ਕਹਿੰਦੇ ਅਹਿਸਾਨ ਵੀ ਨਸਲਾਂ ਦੇਖ ਕੇ ਕਰਿਆ ਜਾਂਦਾ ਹੈ। ਤੁਸੀਂ ਇੱਕ ਆਮ ਜਿਹੀ ਕਹਾਣੀ ਸੁਣੀ ਹੀ ਹੋਊਗੀ। ਇੱਕ ਸ਼ੇਰ ਹਿਰਨ ਦੀ ਰਾਖੀ ਕਰਦਾ ਹੁੰਦਾ ਹੈ, ਤਾਂ ਇੱਕ ਬਾਜ ਉੜਿਆ ਜਾ ਰਿਹਾ ਤਾ, ਤਾਂ ਉਹ ਆਹ ਦੇਖ ਕੇ ਬਹੁਤ ਹੈਰਾਨ ਹੁੰਦਾ ਹੈ। ਤਾਂ ਉਹ ਬਾਜ ਹਿਰਨ ਕੋਲ ਆ ਕੇ ਪੁੱਛਦਾ ਏ, ਕਹਿੰਦਾ, ਤੂੰ ਤਾਂ ਸ਼ੇਰ ਦਾ ਸ਼ਿਕਾਰ ਹੈ, ਪਰ ਸ਼ੇਰ ਤੇਰੀ ਰਾਖੀ ਕਿਉਂ ਕਰਦਾ ਹੈ? ਤਾਂ ਹਿਰਨ ਇਹ ਗੱਲ ਦਾ ਜਵਾਬ ਦਿੰਦਾ ਹੈ, ਕਹਿੰਦਾ, ਜਦੋਂ ਸ਼ੇਰ ਦਾ ਜਨਮ ਹੋਇਆ ਤਾ, ਤਾਂ ਸ਼ੇਰ ਦੀ ਮਾਂ ਦੀ ਮੌਤ ਹੋ ਗਈ ਤੀ। ਤਾਂ ਹਿਰਨੀ ਨੇ ਸ਼ੇਰ ਨੂੰ ਆਪਣਾ ਦੁੱਧ ਪਿਲਾਇਆ ਤਾ, ਤਾਂ ਸ਼ੇਰ ਇਸ ਗੱਲ ਦਾ ਹੁਣ ਤੱਕ ਅਹਿਸਾਨ ਉਤਾਰਦਾ ਹੈ। ਤਾਂ ਬਾਜ ਇਹ ਸੁਣ ਕੇ ਬਹੁਤ ਖੁਸ਼ ਹੁੰਦਾ ਹੈ ਤੇ ਕਹਿੰਦਾ ਕਿ ਮੈਂ ਵੀ ਕਿਸੇ ਤੇ ਅਹਿਸਾਨ ਕਰੂੰਗਾ। ਤੇ ਕਹਿ ਕੇ ਬਾਜ ਉੱਥੋਂ ਉੱਡ ਜਾਂਦਾ ਹੈ। ਤਾਂ ਬਾਜ ਇੱਕ ਝੀਲ ਉੱਪਰ ਉੜਿਆ ਜਾਂਦਾ ਤਾ, ਤਾਂ ਉਹ ਝੀਲ 'ਚ ਦੇਖਦਾ ਕਿ ਇੱਕ ਚੂਹਾ ਡੁੱਬ ਰਿਹਾ ਹੁੰਦਾ ਹੈ। ਮੀਂਹ ਦਾ ਮੌਸਮ ਹੁੰਦਾ ਹੈ, ਤਾਂ ਬਾਜ ਉਹ ਚੂਹੇ ਨੂੰ ਆਪਣੇ ਪੋਂਝਿਆਂ 'ਚ ਫੜਦਾ ਹੈ ਤੇ ਉਹਨੂੰ ਝੀਲ 'ਚੋਂ ਬਾਹਰ ਕੱਢ ਦਿੰਦਾ ਹੈ। ਤਾਂ ਉਹਨੂੰ ਮੀਂਹ ਤੋਂ ਬਚਾਉਣ ਦੇ ਲਈ ਬਾਜ ਚੂਹੇ ਨੂੰ ਆਪਣੇ ਪਰਾਂ ਹੇਠ ਲੁਕੋ ਲੈਂਦਾ ਹੈ। ਪਰ ਚੂਹਾ ਕਿਆ ਕਰਦਾ ਹੈ? ਚੂਹਾ ਬਾਜ ਦੇ ਪਰਾਂ ਨੂੰ ਕਤਰ ਦਿੰਦਾ ਹੈ। ਹੁਣ ਜਦੋਂ ਬਾਜ ਦੇ ਪਰ ਕਤਰ ਹੋ ਜਾਂਦੇ ਆ, ਤਾਂ ਉਸ ਤੋਂ ਉੜਿਆ ਵੀ ਨਹੀਂ ਜਾਂਦਾ। ਤਾਂ ਫਿਰ ਉਹ ਰਿੜਕਦਾ ਹੋਇਆ ਹਿਰਨ ਕੋਲ ਪਹੁੰਚਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੈਂ ਮੇਰੇ ਤੋਂ ਕਿਆ ਕਰਵਾਤਾ? ਤਾਂ ਹਿਰਨ ਇਹ ਗੱਲ ਦਾ ਉਸ ਨੂੰ ਜਵਾਬ ਦਿੰਦਾ ਹੈ, ਕਹਿੰਦਾ ਕਿ ਅਹਿਸਾਨ ਵੀ ਨਸਲਾਂ ਦੇਖ ਕੇ ਕਰੀਦਾ ਹੁੰਦਾ ਹੈ। ਹਰ ਇੱਕ ਬੰਦਾ ਅਹਿਸਾਨ ਦੇ ਲਾਇਕ ਨਹੀਂ ਹੁੰਦਾ।